ਠੀਕ ਜੇ?
ਹਾਂ, ਸਭ ਠੀਕ ਹੈ, ਤੂੰ ਸੁਣਾ।
ਬਸ ਮੈਂ ਤੇ ਤੁਹਾਡੀ ਰਾਤ ਨੂੰ ਵੇਟ ਹੀ ਬੜੀ ਕਰਦੀ ਰਹੀ ਹਾਂ।
ਉਹ ਰਾਤ ਨੂੰ ਉਹਨਾਂ ਨੇ ਆਣ ਹੀ ਨਹੀਂ ਮੈਨੂੰ ਦਿੱਤਾ। ਕਹਿੰਦੇ ਭੈਣ 5 ਵੱਜ ਗਏ।
ਅੱਛਾ ਜੀ।
2-3 ਘੰਟੇ ਦਾ ਰਸਤਾ ਹੀ। ਤੂੰ ਰਾਤ ਨੂੰ ਇੱਥੇ ਵੀ ਸੋਣਾ ਤੇ ਉੱਥੇ ਵੀ ਸੋਣਾ। ਤੂੰ ਇੱਥੇ ਹੀ ਸੌਂ।
ਨਹੀਂ, ਉਹ
ਤੇ ਕੋਈ ਗੱਲ ਨਹੀਂ, ਸਵੇਰੇ ਜਾਈ, ਹਨੇਰੇ ਨਾ ਜਾ।
ਅੱਛਾ, ਅੱਛਾ, ਅੱਛਾ।
ਤੇ ਨਾਲੇ ਇੱਕ ਹੋਰ ਕੰਮ ਸੀ ਤੇ ਮੈਨੂੰ ਉਸ ਕਰਕੇ ਰੁਕਣਾ ਪਿਆ।
ਅੱਛਾ ਜੀ।
ਤੇ ਗੱਲ ਹੈਗੀ ਸੀ, ਉਹਨਾਂ ਨੇ ਮੈਨੂੰ ਕੋਈ ਰਿਸ਼ਤਾ ਦੱਸਿਆ ਸੀ, ਮੈਂ ਦੇਖ ਵੀ ਆਈ ਹਾਂ।
ਗੋਲਡੀ ਅੱਛਾ।
ਕੁੜੀ, ਹਾਂ। ਕੁੜੀ ਬੜੀ ਸੋਹਣੀ, ਘਰ ਬਾਰ ਵੀ ਬੜਾ ਵਧੀਆ ਈ। ਉਹ ਕਹਿੰਦੇ ਅਸੀਂ ਆਪ ਵੀ ਵੇਖਿਆ ਹੈ ਪਹਿਲਾਂ, ਚੰਗੇ ਬੰਦੇ ਆ, ਬਹੁਤ ਮਿਲਨਸਾਰ ਹੈਗੇ ਆ, ਕੁੜੀ ਬੜੀ ਉਹ ਪਿਆਰੀ ਉਹ। ਤੇ ਵੈਸੇ ਵੀ ਉਹ ਮੈਨੂੰ ਦੱਸਦੇ ਸੀ, ਕਹਿੰਦੇ ਅਸੀਂ ਗੱਡੀ ਵੀ ਦੇਣੀ ਉਹਨਾਂ ਨੇ।
ਉਹ ਕਾਹਦੇ ਵਾਸਤੇ? ਸਾਨੂੰ ਗੱਡੀਆਂ ਦੀ ਕੋਈ ਕਮੀ ਥੋੜੀ।
ਉਹੀ ਤੇ ਮੈਂ ਕਿਹਾ, ਇੱਥੇ ਤੇ ਲੋੜ ਹੀ ਨਹੀਂ ਕਿਸੇ ਚੀਜ਼ ਦੀ, ਰੱਬ ਦਾ ਦਿੱਤਾ ਸਭ ਕੁਝ ਹੈਗਾ।
ਹਾਂਜੀ।
ਪਰ ਇਹ ਤੇ ਗੱਡੀਆਂ ਗੁੱਡੀਆਂ ਲੈਣੀਆਂ ਲੂਣੀਆਂ ਸੀਗੀਆਂ, ਅਗਲੇ ਤੇ ਕਹਿਣਾ ਤੇ ਹੁੰਦਾ ਹੀ ਹੈ ਨਾ ਪੁੱਤਰ।
ਉਹ ਤੇ ਹੈ ਹੀ।
ਹਾਂ, ਜੋ ਕੁਛ ਉਹਨਾਂ ਦੇਣਾ, ਉਹ ਕਹਿਣਾ ਤੇ ਪੈਂਦਾ ਹੀ ਹੈ ਨਾ।
ਤੇ ਫਿਰ ਕੁੜੀ ਕਾੜੀ ਦੀ ਕੋਈ ਦੱਸੀ ਉਹਨਾਂ ਨੇ ਫੋਟੋ?
ਹਾਂ, ਕੁੜੀ ਦੀ ਆ ਦੇਖ, ਤੇ ਫੋਟੋ ਵੀ ਦੱਸੀ, ਬਾਇਓਡਾਟਾ ਵੀ ਹੈਗਾ ਹੀ ਮੇਰੇ ਕੋਲ ਸਾਰਾ ਕੁਝ।
ਤੇ ਟੇਵਾ ਵਗੈਰਾ ਮਿਲਿਆ ਤੁਸੀਂ?
ਹਾਂ, ਨਹੀਂ, ਟੇਵਾ ਨਹੀਂ ਮੈਂ ਮਿਲਿਆ, ਉਹ ਕਹਿੰਦੇ ਅਸੀਂ ਮਿਲਿਆ ਹੈ।
ਚਲੋ ਕੁੜੀ ਤੇ ਦਿਖਾਓ ਹਾਂ ਪਹਿਲਾਂ।
ਹਾਂ, ਇਹ ਲੈ, ਲੈ ਦੇ ਕੁੜੀ।
ਭੈਣ ਜੀ, ਕੁੜੀ ਤੇ ਭਾਵੇਂ ਠੀਕ ਆ, ਸਾਡਾ ਗੋਲਡੀ ਲੰਬਾ ਉੱਚਾ ਵਾ।
ਹਾਂ।
ਤੇ ਇਹ ਥੋੜੀ ਹਾਈਟ ਦੀ ਛੋਟੀ ਜੇ।
ਚੱਲ ਕੋਈ ਨਹੀਂ, ਦੇਖ ਲੈ, ਤੇਰਾ ਮਨ ਵੱਜਦਾ ਤੇ ਨਹੀਂ ਤੇ ਤੂੰ ਜਿੱਥੇ ਗਈ ਸੀ, ਤੂੰ ਦੱਸ, ਤੂੰ ਕੀ ਕੀਤਾ?
ਕੁੜੀ ਤੇ ਬਹੁਤ ਵਧੀਆ ਜੇ।
ਅੱਛਾ।
ਤੁਸੀਂ ਵੀ ਉਹਨੂੰ ਜਾਣਦੇ ਹੋ, ਬਾਣੀ ਨੂੰ।
ਠੀਕ, ਆਹੋ, ਬਾਣੀ ਨੂੰ ਤੇ ਮੈਂ ਚੰਗੀ ਤਰ੍ਹਾਂ ਜਾਣਦੀ ਹਾਂ।
ਉਹ ਕਿੱਟੀ ਤੇ ਜਾਈਦਾ ਨਾ।
ਹਾਂ, ਤੇ ਨਹੀਂ, ਉਹ ਕੁੜੀ ਮਿਲਨਸਾਰ ਹੈਗੀ, ਬੜੀ ਪਿਆਰ ਵਾਲੀ।
ਉਹਨੇ ਦੱਸ ਪਾਈ ਜੇ।
ਅੱਛਾ।
ਉਹਨਾਂ ਦੇ ਸਾਹਮਣੇ ਹੀ ਰਹਿੰਦੇ ਆ।
ਠੀਕ ਹੈ।
ਤੇ ਘਰ ਬਾਰ ਬਹੁਤ ਵਧੀਆ ਜੇ ਉਹਨਾਂ ਦਾ।
ਅੱਛਾ।
ਬਹੁਤ ਜ਼ਿਆਦਾ ਵਧੀਆ ਹੈਗਾ ਵਾ।
ਹਾਂ।
ਤੇ ਮੰਮੀ ਦਾ ਤੇ ਮੇਰਾ ਮੇਲ ਹੋ ਗਿਆ ਸੀ ਉਹਨਾਂ ਦੀ ਕੁੜੀ ਦੀ ਮੰਮੀ ਨਾਲ।
ਹਾਂ।
ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਬਾਣੀ ਨੂੰ ਮੈਂ ਕਿਹਾ ਚੱਲ ਲੈ ਆਈਂ ਇਹਨਾਂ ਨੂੰ ਘਰ ਤੂੰ ਸਾਡੇ।
ਠੀਕ ਹੈ, ਹਾਂ।
ਤੇ ਸ਼ਾਇਦ ਤੇ ਉਹਨਾਂ ਦੀ ਮੰਮੀ ਆਣ ਅੱਜ।
ਹਾਂ। ਅੱਛਾ।
ਤੇ ਮੈਂ ਕਿਹਾ ਚੱਲ ਤੂੰ ਲੈ ਆਵੀਂ, ਪਰ ਕੁੜੀ ਬਹੁਤ ਵਧੀਆ ਜੇ ਭੈਣ ਜੀ।
ਨਹੀਂ, ਉਹ ਤੇ ਹੈ ਹੀ ਵਧੀਆ, ਪਤਾ ਮੈਨੂੰ।
ਕੱਲਮ ਕੱਲੀ ਧੀ ਹੈਗੀ ਜੇ ਉਹਨਾਂ ਦੀ, ਪਾਪਾ ਉਹਨਾਂ ਦੇ ਬਾਹਰ ਹੈਗੇ ਜੇ। ਤੇ ਜੇ ਤੁਸੀਂ ਕਹਿੰਦੇ ਹੋ ਤੇ ਫਿਰ ਵੀ ਤੁਸੀਂ ਇੱਕ ਵਾਰੀ ਆਪ ਦੇਖਣਾ।
ਮੈਂ ਵੇਖ ਲੈਣੀ ਆ, ਤੇ ਮੈਨੂੰ ਪਹਿਲਾਂ ਦੱਸ, ਟੇਵਾ ਟੂਵਾ ਮਿਲ ਲਿਆ ਇਹਦਾ?
ਹਾਂ, ਟੇਵਾ ਮਿਲ ਲਿਆ ਸੀ।
ਅੱਛਾ, ਤੇ ਹਾਈਟ ਹੂਈਟ ਸਾਡੇ ਗੋਲਡੀ ਜਿੱਡੀ ਹੈ?
ਲੰਬੀ ਹੈ। ਇਹ ਤੁਸੀਂ ਜਿਹੜੀ ਮੈਨੂੰ ਕੁੜੀ ਦਿਖਾਂਦੇ ਪਏ ਨਾ, ਇਹ ਹਾਈਟ ਦੀ ਛੋਟੀ ਲੱਗਦੀ।
ਆਹੋ, ਨਹੀਂ ਹੈਗੀ, ਥੋੜੀ ਛੋਟੀ।
ਛੋਟੀ ਹੈ ਨਾ?
ਹਾਂ, ਨਹੀਂ, ਛੋਟੀ।
ਤੇ ਚਲੋ ਫਿਰ ਵੀ ਤੁਸੀਂ ਇੱਕ ਵਾਰੀ ਵੇਖ ਲੈਣਾ।
ਹਾਂ।
ਤੁਹਾਨੂੰ ਵੀ ਪਸੰਦ ਆ ਜਾਏਗੀ, ਪਰ ਤੁਸੀਂ ਵੀ ਦੇਖ ਲੈਣਾ ਆਪਣੇ ਹਿਸਾਬ ਨਾਲ।
ਦੇਖ ਲੈਂਦੇ ਹਾਂ।
ਹੈਂ?
ਆਹੋ, ਨਹੀਂ, ਤੂੰ ਇਹ ਦੇਖਨੇ ਆਂ ਅਸੀਂ ਫਿਰ, ਜਿਹੜੀ ਤੂੰ ਦੇਖੀ ਹੈ।
ਨਾਲੇ ਲੋਕਲ ਹੈਗੀ ਹੈ।
ਹਾਂ।
ਤੇ ਕੋਈ ਉਹੋ ਜਿਹੀ ਗੱਲ ਤੇ ਮੈਂ ਤੇ ਸਗੋਂ ਉਹਨਾਂ ਦੀ ਮੰਮੀ ਨੂੰ ਕਿਹਾ ਤੇ ਉਹਨਾਂ ਦੀ ਮੰਮੀ ਕਹਿੰਦੇ ਸੀ ਮੇਰੇ ਨਾ ਕੱਲਮ ਕੱਲੀ ਕੁੜੀ ਹੈ ਤੇ ਅਸੀਂ ਨਾ ਗੱਜ ਵੱਜ ਕੇ ਕਰਨਾ ਵਾ।
ਬੱਚਿਆਂ ਨੂੰ ਆਉਣ ਜਾਣ ਦਾ ਸੁੱਖ। ਠੀਕ ਹੈ।
ਤੇ ਮੈਂ ਸਗੋਂ ਤੁਹਾਨੂੰ ਪੁੱਛਿਆ ਨੀ, ਮੈਂ ਕਿਹਾ ਭੈਣ ਜੀ ਨੂੰ ਭਾਵੇਂ ਗੁੱਸਾ ਹੀ ਲੱਗੇ ਮੇਰੀ ਗੱਲ ਦਾ, ਤੇ ਮੈਂ ਕਿਹਾ ਗੱਜ ਵੱਜ ਕੇ ਤੇ ਕੋਈ ਉਹੋ ਜਿਹੀ ਗੱਲ ਹੀ ਨਹੀਂ ਹੈਗੀ।
ਨਹੀਂ, ਕੋਈ ਨਹੀਂ ਆ ਪੁੱਤਰ, ਅਗਲਿਆਂ ਦੀ ਮਰਜ਼ੀ ਹੁੰਦੀ ਹੈ, ਜਿਸ ਤਰ੍ਹਾਂ ਮਰਜ਼ੀ ਕਰੇ, ਅਸੀਂ ਨਾ ਥੋੜੀ ਕਰ ਸਕਦੇ ਹਾਂ। ਜੇ ਉਹਨਾਂ ਦੇ ਮਨ ਦੀ ਰੀਝ ਹੋਵੇ ਅਸੀਂ ਬੱਚੇ ਦਾ ਇਸ ਤਰ੍ਹਾਂ ਕਰਨਾ, ਤੇ ਅਸੀਂ ਨਾ ਥੋੜੀ ਕਰ ਸਕਦੇ ਹਾਂ।
ਨਹੀਂ, ਨਾ ਤਾਂ ਨਹੀਂ ਕਰ ਸਕਦੇ। ਮੈਂ ਕਿਹਾ ਚੱਲ ਚੁੰਨੀ ਚੜਾ ਕੇ ਲੈ ਆਵਾਂਗੇ, ਜ਼ਰੂਰੀ। ਵੇਖੋ, ਉੱਧਰ ਤੁਸੀਂ ਵੀ ਨਹੀਂ ਠੀਕ ਰਹਿੰਦੇ।
ਨਹੀਂ, ਉਹ ਤੇ ਤੇਰੀ ਗੱਲ ਸਹੀ।
ਗੋਡਿਆਂ ਦੀ ਤੁਹਾਡੀ ਪ੍ਰੋਬਲਮ ਰਹਿੰਦੀ ਹੈ, ਤੇ ਬਾਕੀ ਗੱਲ ਕਰ ਲਾਂਗੇ।
ਆਹੋ, ਨਹੀਂ, ਕੋਈ ਨਹੀਂ, ਜਿਸ ਤਰ੍ਹਾਂ ਉਹਨਾਂ ਨੇ ਕਰਨਾ।
ਹੋਰ?
ਇਹ ਉਹਨਾਂ ਦੀ ਖੁਸ਼ੀ ਪਹਿਲਾਂ ਲੈਣੀ ਹੈ ਗੱਲ।
ਬਿਲਕੁਲ, ਬਿਲਕੁਲ, ਬਿਲਕੁਲ।
ਆਪਣੇ ਰਜਾਮੰਦੀ ਨਾਲ ਕਰਾਂਗੇ, ਜੋ ਵੀ ਕਰਾਂਗੇ ਰਜਾਮੰਦੀ ਨਾਲ।
ਤੇ ਮੈਂ ਤਾਂ ਉਹਨਾਂ ਦੀ ਮੰਮੀ ਨੂੰ ਕਹਿ ਦਿੱਤਾ ਸੀ, ਮੈਂ ਕਿਹਾ ਅਸੀਂ ਦਰਾਣੀ ਜਠਾਣੀਆਂ ਨਹੀਂ ਹੈਗੀਆਂ, ਅਸੀਂ ਭੈਣਾਂ ਭੈਣਾਂ ਵਾਲਾ ਹਿਸਾਬ ਹੈ।
ਭੈਣਾਂ ਹੀ ਆ, ਅਸੀਂ ਭੈਣਾਂ ਹੀ ਆ, ਵਾਕਈ।
ਤੇ ਮੈਂ ਕਿਹਾ ਉਹਨਾਂ ਨੇ ਮੇਰੇ ਕੋਲ ਕੋਈ ਗੱਲ ਨਹੀਂ ਲੁਕਾਉਣੀ। ਤੇ ਮੈਂ ਕਿਹਾ ਜਿੱਥੇ ਮੈਂ ਉਹਨਾਂ ਨੂੰ ਕਿਹਾ ਨਾ, ਉਹਨਾਂ ਨੇ ਉੱਥੇ ਮੰਨ ਜਾਣਾ ਵਾ।
ਉੱਥੇ ਹੀ, ਉੱਥੇ ਹੀ।
ਉੱਥੇ ਹੀ ਮੈਂ ਕਿਹਾ ਉਹਨਾਂ ਨੇ ਮੰਨ ਜਾਣਾ ਹੈਗਾ।
ਸਾਡੇ 'ਚ ਤੇਰ ਮੇਰ ਹੈ ਹੀ ਨਹੀਂ ਸਾਡੇ 'ਚ।
ਅਸੀਂ ਏਦਾਂ ਨਾ ਕਰੀਏ, ਅੱਜ ਜੇ ਉਹਦੀ ਮੰਮੀ ਇਕੱਲੀ ਵੀ ਆ ਜਾਂਦੀ ਹੈ ਤੇ ਕੱਲ ਉਹਨਾਂ ਨੂੰ ਕਹਿ ਦਾਂਗੇ, ਅੱਜ ਕੱਲ ਭੈਣ ਜੀ ਦਿਖਾਵਾ ਜ਼ਰੂਰੀ ਕਰਨਾ ਵਾ। ਕੁੜੀ ਨੂੰ ਕਵਾਂਗੇ ਨਾਲ ਹੀ ਲੈ ਆਓ, ਉੱਥੇ ਵੇਖ ਲੈਣਗੇ।
ਆਹੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੈਂ ਕਵਾਂਗੀ ਪਰਦੇ ਨਾਲ ਲੈ ਆਵੋ, ਮੈਂ ਸਾਡੇ ਘਰ ਕਿਹੜਾ ਕੋਈ ਆਣ ਜਾਣ ਹੈਗਾ ਕਿਸੇ ਦਾ।
ਕਿਹੜਾ ਇੱਥੇ ਕਿਸੇ ਨੂੰ ਦੱਸਣਾ ਵਾ।
ਨਾ।
ਹਾਂ।
ਨਾ ਲੋੜ ਕੀ ਦੱਸਣ ਦੀ, ਰਿਸ਼ਤੇਦਾਰਾਂ ਨੇ ਸਭ ਤਮਾਸ਼ਾ ਵੇਖਣਾ ਹੈ।
ਨਹੀਂ, ਕੋਈ ਲੋੜ ਹੀ ਨਹੀਂ ਦੱਸਣ ਦੀ ਕਿਸੇ ਨੂੰ।
ਸਾਹਿਲ ਦੇ ਵਿਆਹ 'ਚ ਵੇਖਿਆ ਸੀ ਨਾ ਤੁਸੀਂ, ਆਪਣੇ ਹੱਥੀਂ ਸਭ ਕੁਝ ਕੀਤਾ ਜੇ, ਤੇ ਹਜੇ ਤੁਸੀਂ ਆਪੇ ਸਮਾਨ ਲਿਆਂਦਾ ਜੇ, ਤੇ ਕਿਸੇ ਨੇ ਕਹਿ ਤਾ ਸਾਨੂੰ ਇਹ ਸੂਟ ਨਹੀਂ ਪਸੰਦ ਆਇਆ, ਇਹ ਨਹੀਂ ਪਸੰਦ ਆਇਆ।
ਰਿਸ਼ਤੇਦਾਰਾਂ ਦਾ ਇਹੀ ਕੰਮ ਹੁੰਦਾ ਹੀ।
ਅਸੀਂ ਰਹਿਣ ਨਹੀਂ ਦੇਵਾਂਗੇ। ਬਹੁਤੀ ਗੱਲ ਹੋਏਗੀ ਨਾ, ਚੁੱਪ ਕਰਕੇ ਕਰ ਦਾਂਗੇ, ਤੇ ਜਿਹੜਾ ਬਾਹਰ ਖਰਚਾ ਕਰਨਾ ਆਪਣੇ ਧੀ ਪੁੱਤ ਨੂੰ ਪਾਵਾਂਗੇ ਸਮਾਨ।
ਧੀ ਬਣਾਵਾਂਗੇ ਉਹਦੀ।
ਹੋਰ, ਤੇ ਜੇ ਉਹਦੀ ਮੰਮੀ ਗੱਡੀ ਗੁੱਡੀ ਕਹਿੰਦੇ, ਸਾਨੂੰ ਗੱਡੀ ਗੁੱਡੀ ਦੀ ਕੋਈ ਲੋੜ ਹੀ ਨਹੀਂ।
ਕੋਈ ਲੋੜ ਹੀ ਨਹੀਂ।
ਵੇਖੋ, ਆਪਣੀਆਂ ਗੱਡੀਆਂ ਪਈਆਂ ਹੋਈਆਂ ਵਾ, ਉਹੀ ਧੀ ਪੁੱਤ ਨੂੰ ਸੋਨੇ ਦੀ ਚੀਜ਼ ਪਾਵਾਂਗੇ।
ਹਾਂ, ਨਹੀਂ, ਇਹ ਤੇ ਨਹੀਂ, ਇਹ ਠੀਕ।
ਠੀਕ ਹੈ ਨਾ ਭੈਣ ਜੀ? ਚਲੋ ਠੀਕ ਹੈ, ਫਿਰ ਮੈਂ ਨਾ ਵੇਖਦੀ, ਮੈਂ ਕਰਾਂ ਫੋਨ ਉਹਨਾਂ ਨੂੰ?
ਨਹੀਂ, ਕਰ ਦੇ, ਕਰ ਦੇ ਫੋਨ।
ਚਲੋ, ਮੈਂ ਨਾ ਫਿਰ ਉਹਨਾਂ ਨੂੰ ਫੋਨ ਕਰ
ਮੈਂ ਤੇਰੇ ਤੋਂ ਬਾਹਰ ਹੀ ਥੋੜੀ ਆ, ਤੂੰ ਕਰ ਜਿਸ ਤਰ੍ਹਾਂ ਤੇਰਾ ਦਿਲ ਕਰਦਾ।
ਹਾਂ, ਮੈਂ ਜੇ ਬਹੁਤੀ ਗੱਲ ਹੋਏਗੀ, ਜੇ ਵਿਚੋਲੇ ਕੋਲ ਨਹੀਂ ਨਾ ਟਾਈਮ ਹੋਏਗਾ, ਬਾਣੀ ਕੋਲ, ਤੇ ਮੈਂ ਕਹਿ ਦਾਂਗੀ ਉਹਦੀ ਮੰਮੀ ਆ ਜਾਣ।
ਆਹੋ, ਕੋਈ ਗੱਲ।
ਤੇ ਕੱਲ ਪਰਸੋਂ ਜਦੋਂ ਵੀ ਹੋਏਗਾ ਤੇ ਬਾਣੀ ਨੂੰ ਨਾਲ ਲੈ ਆਣਾ।
ਨਾਲ ਲੈ।
ਠੀਕ ਹੈ ਨਾ?
ਹੋਰ।
ਕਰਦਾਂ ਫੋਨ ਫਿਰ ਮੈਂ?
ਨਹੀਂ, ਕਰ, ਕਰ।
ਚਲੋ ਫਿਰ ਮੈਂ ਕਰਦਾ।
ਕੰਮ ਮੁਕਾਈਏ ਹੁਣ, ਲੰਮਾ ਥੋੜੀ ਪਾ ਛੱਡਣਾ।
ਦੇਖੋ,
ਉਹ ਨਹੀਂ ਪਸੰਦ ਤੇ ਇਹ ਹੈਗਾ ਪਸੰਦ ਤੇ ਫਿਰ ਇੱਥੇ। ਹਾਂ, ਕਰ ਤੂੰ, ਕਰ।
ਚਲ ਭੈਣ ਜੀ ਨੇ
ਮੰਜੂ, ਮੇਰੀ ਗੱਲ ਸੁਣ 2 ਮਿੰਟ, ਇੱਧਰ ਆ ਮੇਰੇ।
ਕੀ ਹੋਇਆ ਜੀ?
ਗੱਲ ਸੁਣ 2 ਮਿੰਟ।
ਹਾਂਜੀ।
ਮੈਨੂੰ ਪਹਿਲਾਂ ਇਹ ਦੱਸ ਸਹੀ, ਕਿੰਨੇ ਕੁ ਭੈਣ ਭਰਾ ਵਾ?
ਉਹ ਕੱਲਮ ਕੱਲੀ ਕੁੜੀ ਹੈ।
ਅੱਛਾ।
ਕੱਲੀ ਹੈ, ਭਰਾ ਕੋਈ ਨਹੀਂ ਹੈਗਾ ਉਹਦਾ।
ਅੱਛਾ, ਤੇ ਇਹਦੇ ਪਾਪਾ?
ਪਾਪਾ ਉਹਦੇ ਬਾਹਰ ਹੈਗੇ ਜੇ, ਅਮਰੀਕਾ ਗਏ ਹੋਏ ਆ।
ਤੇ ਕੀ ਕੁੜੀ ਨੇ ਪੜ੍ਹਾਈ ਲਿਖਾਈ ਕਿੰਨੀ?
ਹਾਂ, ਕੁੜੀ ਨੇ ਬੀਕਾਮ ਕੀਤੀ ਹੋਈ ਹੈ।
ਬੀਕਾਮ। ਹਾਂ। ਕੋਈ ਨੌਕਰੀ ਨੁਕਰੀ ਕਰਦੀ ਹੈ?
ਹਾਂ, ਟਿਊਸ਼ਨ ਸੈਂਟਰ ਨਾ ਉਹਨੇ ਘਰ ਖੋਲਿਆ ਹੋਇਆ ਵਾ।
ਅੱਛਾ।
ਤੇ ਹੋਰ ਵੀ ਇੱਕ ਦੋ ਕੋਰਸ ਕਹਿੰਦੇ ਸੀ ਕੁੜੀ ਨੇ ਨਾ ਕੀਤੇ ਹੋਏ ਆ।
ਕੀਤੇ ਹੋਏ,
ਤੇ ਮੰਮੀ ਵੀ ਬਹੁਤ ਵਧੀਆ ਹੈਗੇ ਉਹਨਾਂ ਦੇ, ਯਾਨੀ ਕਿ ਅੱਛੀ ਫੈਮਿਲੀ ਹੈਗੀ ਹੈ, ਘਰ ਬਾਰ ਵੀ ਬਹੁਤ ਵਧੀਆ। ਨਾਲੇ ਅਸੀਂ ਉਸ ਤਰ੍ਹਾਂ ਥੋੜੀ ਵੇਖਣਾ, ਆਪਣੇ ਹਿਸਾਬ ਨਾਲ ਹੀ
ਮੈਂ ਹੀ ਕਿਹਾ ਨਾ ਕਿ ਗੋਲਡੀ ਸਾਡਾ ਬੜਾ ਪੜ੍ਹਿਆ ਲਿਖਿਆ ਹੈ, ਕੁੜੀ ਸਾਨੂੰ ਪੜ੍ਹੀ ਲਿਖੀ ਚਾਹੀਦੀ ਹੈ।
ਭੈਣ ਜੀ, ਟਿਊਸ਼ਨ ਸੈਂਟਰ ਚਲਾਣ ਡਈ ਅਗਲੀ ਕੁੜੀ, ਪੜ੍ਹੀ ਲਿਖੀ ਹੈ ਤੇ ਚਲਾਉਂਦੀ, ਨਾਲੇ ਇਹ ਨਹੀਂ ਛੋਟੀਆਂ ਕਲਾਸਾਂ ਨੂੰ ਨਹੀਂ ਪੜ੍ਹਾਉਂਦੀ ਪਈ, ਪਲੱਸ 1, 2।
ਵੱਡੀਆਂ ਕਲਾਸ।
ਹਾਂ, ਵੱਡੀਆਂ ਕਲਾਸਾਂ।
ਠੀਕ ਹੈ, ਪੜ੍ਹੀ ਲਿਖੀ ਉਹ ਸਾਨੂੰ ਚਾਹੀਦੀ, ਅਸੀਂ ਕਿਹੜੀ ਨੌਕਰੀ ਕਰਾਣੀ, ਪਰ ਫਿਰ ਵੀ ਗੋਲਡੀ ਦੇ ਹਿਸਾਬ ਦੀ ਤੇ ਲੈਣੀ ਹੈ ਨਾ, ਉਹ ਪੜ੍ਹਿਆ ਲਿਖਿਆ ਬੜਾ ਵਾ।
ਤੁਹਾਡਾ ਗੋਲਡੀ ਜ਼ਿਆਦਾ ਪੁੱਤਰ ਹੈ, ਦੱਸ, ਕਿਹੋ ਜਿਹੀਆਂ ਗੱਲਾਂ ਕਿਤੇ, ਮੇਰਾ ਪੁੱਤ ਨਹੀਂ ਆ।
ਅੱਛਾ, ਮੈਨੂੰ ਦੱਸ, ਘਰ ਦਾ ਕੰਮ ਕਾਰ ਸਾਰਾ ਜਾਣਦੀ ਹੈ?
ਵੇਖੋ, ਕੱਲੇ ਮਾਵਾਂ ਧੀਆਂ ਰਹਿਣ ਡਈਆਂ ਵਾ।
ਠੀਕ ਹੈ।
ਤੇ ਕੰਮ ਤੇ ਵੇਖੋ ਸਾਡਾ ਕਿੰਨਾ ਕੁ ਪਰਿਵਾਰ ਹੈ।
ਨਹੀਂ, ਹੁਣ ਸਾਡਾ ਵੀ ਛੋਟਾ ਜਿਹਾ ਪਰਿਵਾਰ ਹੈ।
ਕੁਛ ਕਰਦੀ ਹੋਏਗੀ, ਕੁਛ ਅਸੀਂ ਆਪ ਸਿਖਾ ਲਾਂਗੇ। ਨਾਲੇ ਇੱਕ ਮਿੰਟ, ਸਾਨੂੰ ਕਿਹੜਾ, ਜਦੋਂ ਮੈਨੂੰ ਕੁਛ ਆਂਦਾ ਸੀ, ਤੁਸੀਂ ਸਿਖਾਇਆ ਨਾ ਸਭ ਕੁਛ।
ਚੱਲ ਕੋਈ ਨਹੀਂ, ਤੂੰ ਤੇ ਫੁੱਲ ਟ੍ਰੇਨਡ ਆ ਹੁਣ।
ਉਹ ਨਹੀਂ, ਨਹੀਂ, ਅਸੀਂ ਉਹਨੂੰ ਕਰ ਲਾਂਗੇ, ਅਸੀਂ ਨਾਲੇ ਨੂੰਹ ਥੋੜੀ ਲਿਆਣੀ ਹੈ।
ਗੱਲ ਹੀ ਕੋਈ ਨਹੀਂ। ਨਹੀਂ,
ਅਸੀਂ ਆਪਣੀ ਧੀ ਬਣਾ ਕੇ, ਨਹੀਂ ਵੀ ਆਂਦਾ ਹੋਏਗਾ, ਦੇਖੋ, ਜੇ ਟਿਊਸ਼ਨ ਵਗੈਰਾ ਕਰਾਣੀਆਂ ਵੀ ਹੋਣਗੀਆਂ ਕੁੜੀ ਨੇ, ਕਰਵਾ ਲੈ। ਜਿੱਥੇ ਚਾਰ ਫੁਲਕੇ ਬਣਦੇ, ਉੱਥੇ ਛੇ ਬਣ ਜਾਣਗੇ।
ਉਹ ਕੋਈ ਗੱਲ ਨਹੀਂ।
ਅਸੀਂ ਆਪੇ ਰਲ ਮਿਲ ਕੇ ਕਰ ਲੈਣਾ ਵਾ।
ਤੇ ਨਾਲੇ ਤੂੰ ਘਰ ਬਾਰ ਦਾ ਕਰਨੀ ਪੁੱਤਰ, ਉਹਨੇ ਤੇ ਆ ਕੇ ਇੱਥੇ ਰਹਿਣਾ। ਅਸੀਂ ਉਹਨਾਂ ਘਰ, ਐਵੇਂ ਸਾਡਾ ਮੁੰਡਾ ਜਾ ਕੇ ਵਧੀਆ ਲੱਗੇ, ਉੱਥੇ ਬੈਠਾ ਖਲੋਤਾ ਵਧੀਆ ਲੱਗੇ।
ਬਹੁਤ ਵਧੀਆ ਲੱਗਣਾ।
ਚੱਲ ਬਸ,
ਤੁਸੀਂ ਦੇਖੋਗੇ ਨਾ, ਤੁਹਾਨੂੰ ਮੈਂ ਉਹਨਾਂ ਦੇ ਘਰ ਦੀ ਫੋਟੋ ਵਗੈਰਾ ਵੀ ਦਿਖਾ ਦਾਂਗੀ।
ਨਹੀਂ, ਨਹੀਂ, ਕੋਈ ਗੱਲ ਨਹੀਂ, ਮੈਨੂੰ ਤੇਰੇ ਤੇ ਇਤਬਾਰ ਹੈ ਸਾਰਾ ਕੁਛ।
ਤੇ ਕੁੜੀ ਨੂੰ ਅਸੀਂ ਤੰਗ ਕਰਨਾ ਹੀ ਨਹੀਂ। ਜਿਹੋ ਜਿਹੀ ਸਾਡੀਆਂ ਆਪਣੀਆਂ ਧੀਆਂ, ਉਹੋ ਜਿਹੀਆਂ ਉਹ, ਤੇ ਸਾਡੇ ਬੱਚੇ ਤੇ ਬਾਹਰ ਹੈ, ਅਸੀਂ ਆਪੇ ਸਿਖਾ ਦੇਣਾ, ਨਹੀਂ ਵੀ ਆਂਦਾ ਹੋਏਗਾ, ਆਪੇ ਸਿਖਾ ਦੇਣਾ ਅਸੀਂ ਉਹਨੂੰ।
ਅਸੀਂ ਤੰਗ ਕਰ ਲਈ ਕਰਨਾ।
ਲੋੜ ਹੀ ਨਹੀਂ।
ਹਾਂ।
ਚਲੋ ਠੀਕ ਹੈ ਫਿਰ, ਹੈਂ?
ਠੀਕ ਹੈ, ਹਾਂ।
ਤੇ ਸ਼ਾਇਦ ਉਹਦੇ ਫਿਰ ਮੰਮੀ ਵੀ ਆ ਜਾਣ, ਹੈਂ?
ਆਹੋ, ਨਹੀਂ, ਠੀਕ ਹੈ, ਹਾਂ, ਕਰ ਲਓ।
ਠੀਕ ਹੈ। ਠੀਕ ਹੈ। ਚਲ ਮੈਂ ਚਾਹ, ਪਤਾ ਨਹੀਂ ਕੀ ਗੱਲ ਹੈ, ਰਾਤ ਦੀ ਜਦੋਂ ਦੀ ਕੁੜੀ ਨੂੰ ਮਿਲ ਕੇ ਆਈ ਆ ਨਾ, ਉਹ ਕੁੜੀ ਨੇ ਤੇ ਮੇਰਾ ਮਨ ਹੀ ਜਿੱਤ ਲਿਆ। ਕੰਮ ਆਵੇ ਨਾ ਆਵੇ, ਸਾਰਾ ਕੰਮ ਅਸੀਂ ਆਪ ਕਰੀਦਾ ਵਾ ਤੇ ਉਹਨੂੰ ਆਪੇ ਖਵਾ ਪਿਲਾ। ਮੇਰਾ ਤੇ ਜੀ ਕਰਦਾ ਮੈਂ ਹੁਣੇ ਉੱਡੀ ਉੱਡੀ ਜਾਵਾਂ ਤੇ ਉਹਨੂੰ ਲੈ ਕੇ ਆਵਾਂ। ਮੇਰੇ ਤੇ ਨੂੰਹ ਪੁੱਤਰ ਬਾਹਰ ਹੈਗੇ, ਉਹਨੇ ਹੀ ਛਮ ਛਮ ਕਰਦੀ ਵਿਹੜੇ 'ਚ ਨੱਚਣਾ ਵਾ। ਕੀ ਕਰਾਂ, ਮੈਨੂੰ ਤੇ ਕੁਛ ਸਮਝ ਨਹੀਂ, ਸੁੱਧ ਬੁੱਧ ਹੀ ਮੇਰੀ ਵੱਜ ਗਈ ਹੈ। ਭੈਣ ਜੀ ਨੂੰ ਮੈਂ ਕਹਿੰਦੀ, ਉਹਦੀ ਮੰਮੀ ਆਂਦੀ ਪਈ ਹੈ, ਚਾਵਲ ਬਣਾ ਲਏ, ਰਾਜਮਾ ਬਣਾ ਲਏ, ਕੋਈ ਸਬਜ਼ੀ ਬਣਾ ਲਵਾਂ। ਭੈਣ ਜੀ ਦਾ ਤੇ ਮੈਨੂੰ ਪਤਾ ਨਹੀਂ, ਪੁੱਛ ਹੀ ਲੈਣੀ ਭੈਣ ਜੀ ਨੂੰ। ਚਲ ਮੈਂ ਆਪੇ ਹੀ ਬਣਾ ਲੈਣੀ ਭੈਣ ਜੀ ਨੂੰ ਕੀ ਪੁੱਛਣਾ। ਦੇਖਾਂ ਫਰਿੱਜ ਵਿੱਚ ਕੀ ਹੈਗਾ ਵਾ। ਫਰਿੱਜ ਵਿੱਚ, ਚਲ ਬਨਾਨਾ ਸ਼ੇਕ ਬਣਾ ਲਾਂਗੀ, ਜਦੋਂ ਆਂਦੇ ਆ ਨਾ ਭੈਣ ਜੀ, ਬਨਾਨਾ ਸ਼ੇਕ ਬਣਾ ਲਈ। ਫਟਾਫਟ ਮੈਂ ਸਬਜ਼ੀ ਬਣਾਵਾਂ ਤੇ ਉਹ ਕੁੜੀ ਨੂੰ ਨਾ ਮੈਂ ਫਟਾਫਟ, ਮੈਂ ਕੱਲ੍ਹ ਨਾ ਬਾਣੀ ਨੂੰ ਕਹਿਣਾ ਵਾ, ਉਹ ਕੁੜੀ ਨੂੰ ਨਾ ਤੂੰ ਨਾਲ ਹੀ ਲੈ ਆ। ਹਾਏ, ਕਿਸੇ ਨੇ ਕਹਿਣਾ ਮੰਜੂ ਸ਼ਦੈਣ ਹੋ ਗਈ ਹੈ, ਆਪੇ ਮੈਂ ਗੱਲਾਂ ਕਰੀ ਜਾਂਦੀ ਪਈ ਹਾਂ ਰਸੋਈ ਦੇ ਵਿੱਚ। ਘਰ ਕੋਈ ਹੈਗਾ ਵੀ ਨਹੀਂ ਨਾ ਦੇਖਣ ਨੂੰ, ਕੱਲਮ ਕੱਲਾ ਘਰ ਸਾਡਾ ਹੋਇਆ ਹੈ, ਸੁੰਨਾ ਸੁੰਨਾ। ਮੈਂ ਤੇ ਦਰਾਣੀ ਜਠਾਣੀ ਦੋਨੇ ਹੀ ਰਹਿੰਦੀਆਂ ਪਈਆਂ। ਚਲੋ, ਜੋ ਰੱਬ ਨੂੰ ਮਨਜ਼ੂਰ। ਇਹ ਕੁੜੀ ਨੂੰ ਮੈਂ ਬੁਲਾ ਹੀ ਲੈਣੀ ਆ।
ਚਲਿਏ ਯਾਰ। ਹੈਲੋ, ਆ ਗਿਆ, ਆ ਗਿਆ, 30 ਮਿੰਟਸ 'ਚ ਆ ਗਿਆ।
ਅੱਛਾ ਗੋਲਡੀ ਪੁੱਤਰ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਬੜੀ ਜ਼ਰੂਰੀ।
ਦੱਸੋ।
ਮੈਂ ਨਾ ਉੱਥੇ ਲੁਧਿਆਣੇ ਗਈ ਸੀ, ਤੇਰੇ ਮਾਮੇ ਨੇ ਤੇਰੇ ਲਈ ਰਿਸ਼ਤਾ ਦੱਸਿਆ।
ਤੇ ਘਰ ਬਾਰ ਤੇ ਉਹ ਬੜਾ ਵਧੀਆ, ਕੁੜੀ ਵੀ ਵਧੀਆ, ਪਰ ਉਹ ਕੁੜੀ ਦੀ ਹਾਈਟ ਛੋਟੀ ਹੈ। ਤੇ ਤੇਰੀ
ਮੰਮੀ, ਤੁਸੀਂ ਨਾ ਖੁਦ ਵੇਖ ਲਓ ਰਿਸ਼ਤਿਆਂ ਦੀ ਗੱਲ, ਮੈਂ ਕੀ ਕਰਨੀ, ਜਿਹੜਾ ਜਿੱਥੇ ਤੁਹਾਨੂੰ ਚੰਗਾ ਲੱਗਦਾ ਉਹ ਕਰ ਲਓ।
ਲੈ ਪੁੱਤਰ, ਤੇਰੇ ਨਾਲ ਤੁਰਨਾ ਫਿਰਨਾ, ਉਹਨੇ ਜਾਣਾ ਆਣਾ, ਸਾਡੇ ਕੋਲ ਤੇ ਘਰ ਆਣਾ, ਪਰ ਪੜ੍ਹਾਈ ਲਿਖਾਈ ਸਭ ਕੁਝ ਤੇਰੇ ਮੈਚ ਦੀ ਹੋਣੀ ਚਾਹੀਦੀ ਹੈ ਨਾ।
ਤੁਸੀਂ ਮਾੜੀ ਥੋੜੀ ਵੇਖੋਗੇ।
ਨਹੀਂ, ਪਰ ਥੋੜੀ ਵੇਖਣਾ ਤੇ ਪੈਂਦਾ ਨਾ ਸਾਰਾ ਕੁਝ। ਤੇ ਮੇਰੀ ਗੱਲ ਸੁਣ, ਤੇ ਜਿਹੜੀ ਚਾਚੀ ਨੇ ਕੁੜੀ ਦੱਸੀ ਹੈ ਨਾ, ਚਾਚੀ ਨੇ ਵੀ ਰਿਸ਼ਤਾ ਤੇ ਦੇਖਿਆ ਤੇ ਮੈਨੂੰ ਉਹ ਕੁੜੀ ਜ਼ਿਆਦਾ ਵਧੀਆ ਲੱਗੀ। ਲੰਬੀ ਹੈ ਉਹ ਕੁੜੀ, ਤੇਰੇ ਹਿਸਾਬ ਨਾਲ ਉਹ ਸਹੀ ਲੱਗਦੀ ਪਈ ਹੈ।
ਤੇ ਫਿਰ ਇਹਦਾ ਵੇਖ ਲਓ।
ਆਹੋ, ਤੇ ਉਹੀ ਹੈ, ਕੁੜੀ ਇੰਜ ਪੜ੍ਹੀ ਲਿਖੀ ਹੈ, ਘਰ ਟਿਊਸ਼ਨ ਸੈਂਟਰ ਚਲਾਉਂਦੀ ਹੈ, ਐਮਕਾਮ ਕੁੜੀ ਨੇ ਕੀਤੀ ਹੋਈ ਹੈ। ਹੋਰ ਸਾਨੂੰ ਕੀ ਚਾਹੀਦਾ? ਕੱਲੀ ਕੱਲੀ ਕੁੜੀ ਹੈ। ਕੁੜੀ ਨੇ ਬੀਕਾਮ ਕੀਤੀ ਹੈ, ਪੜ੍ਹੀ ਲਿਖੀ ਹੈ, ਘਰ ਟਿਊਸ਼ਨ ਸੈਂਟਰ ਚਲਾਉਂਦੀ ਪਈ ਹੈ, ਤੇ ਨਾਲ ਫੈਮਿਲੀ ਵੀ ਛੋਟੀ ਜਿਹੀ ਹੈ, ਤੇ ਪਾਪਾ ਉਹਦੇ ਬਾਹਰ ਆ, ਮਾਵਾਂ ਧੀਆਂ ਰਹਿੰਦੀਆਂ ਤੇ ਹਾਂ, ਲੋਕਲ ਹੀ।
ਇੱਥੇ ਲੋਕਲ ਹੀ ਰਹਿੰਦੇ?
ਤੇ ਚਾਚੀ ਕਹਿੰਦੀ ਘਰ ਬਾਰ ਵੀ ਬਹੁਤ ਵਧੀਆ ਵਾ।
ਅੱਛਾ ਜੀ।
ਹਾਂ, ਤੇ ਸਾਨੂੰ ਹੋਰ ਕੀ ਚਾਹੀਦਾ? ਤੂੰ ਲੈ ਪੁੱਤਰ, ਇਹ ਫੋਟੋ ਦੇਖ ਲੈ ਫੋਨ 'ਚ।
ਲਿਓ।
ਮੈਨੂੰ ਤੇ ਕੁੜੀ ਚੰਗੀ ਲੱਗੀ, ਸੋਹਣੀ ਹੈ ਵੈਸੇ ਵੀ, ਲੰਬੀ ਹੈ।
ਆਹੋ, ਨਹੀਂ, ਠੀਕ ਹੈ ਕੁੜੀ ਤੇ।
ਹਾਂ।
ਤੁਸੀਂ ਤੋਰੋ ਅੱਗੇ ਗੱਲ, ਵੇਖੋ ਕੀ ਬਣਦਾ ਵਾ।
ਤੋਰੀਏ ਫਿਰ। ਆਹੋ, ਉਹਦੀ ਮੰਮੀ ਨੇ ਆਣਾ ਹੈ ਘਰ, ਸਾਡਾ ਘਰ।
ਅੱਛਾ।
ਹਾਂ, ਗੱਲਬਾਤ ਕਰਨ ਸਾਡੇ ਨਾਲ।
ਕਦੋਂ ਆਉਣਾ ਵਾ?
ਕੱਲ ਸ਼ਾਇਦ ਆਣਗੇ।
ਨਹੀਂ, ਨਹੀਂ।
ਪੁੱਤਰ, ਉਹਨਾਂ ਨੇ ਕੱਲ ਆਣਾ ਹੀ, ਉਹਦੀ ਮੰਮੀ ਨੇ।
ਭੈਣ ਜੀ, ਕੀ ਕਹਿੰਦੇ ਪਏ ਜੇ?
ਮੈਂ ਕਿਹਾ ਉਹਨਾਂ ਨੇ ਆਣਾ ਨਾ, ਤੂੰ ਆਪੇ ਤੇ ਕਿਹਾ ਸੀ ਮੈਨੂੰ।
ਕੱਲ ਨਹੀਂ ਆਣਾ, ਅੱਜ ਹੀ ਆ ਰਹੇ ਆ।
ਅੱਛਾ, ਅੱਜ ਹੀ ਆ ਰਹੇ?
ਅੱਜ ਹੀ ਆ ਰਹੇ।
ਆਹੋ, ਚੱਲ।
ਬੇਟਾ, ਤੂੰ ਰੁਕ ਜਾ ਥੋੜੀ ਦੇਰ।
ਹਾਂ, ਰੁਕ ਜਾ ਫਿਰ।
ਮੈਨੂੰ ਤੁਸੀਂ ਪਹਿਲੋਂ ਦੱਸਿਆ ਨਹੀਂ ਆ, ਤੇ ਮੈਂ ਤੇ ਆ ਹੁਣੇ ਫੋਨ ਆਉਣ ਡਿਆ, ਮੈਂ ਤੇ ਟਾਈਮ ਦਿੱਤਾ ਅੱਧੇ ਘੰਟੇ ਦਾ, ਤੇ ਮੈਂ ਚੱਲਦਾ। ਤੁਸੀਂ ਕਰ ਲਓ, ਨਾਲੇ ਤੁਸੀਂ ਕਰੋਗੇ ਕੁਝ ਗਲਤ ਥੋੜੀ ਕਰੋਗੇ।
ਉਹ ਬੇਟਾ, ਉਹਨਾਂ ਨੇ ਵੀ ਤੇ ਦੇਖਣਾ ਹੁੰਦਾ, ਤੈਨੂੰ ਵੀ ਤੇ ਦੇਖਣਾ, ਤੇਰੇ ਨਾਲ ਗੱਲਬਾਤ
ਚਲੋ ਕੋਈ ਗੱਲ ਨਹੀਂ, ਇਹਨੇ ਭੈਣ ਜੀ ਜਾਣਾ ਹੋਣਾ ਕੰਮ ਮੁੰਡੇ ਨੇ।
ਹਾਂ।
ਤੈਨੂੰ ਜਾਣ ਦੋ ਤੇ ਅਸੀਂ ਆਪੇ ਵੇਖ ਲੈਣੇ ਆ।
ਚੱਲ।
ਤੇ ਜ਼ਰੂਰੀ ਸਮਝਾਂਗੇ ਤੇ ਫਿਰ
ਫਿਰ ਇਹਨੂੰ ਬੁਲਾ ਲਾਂਗੇ, ਚੱਲ।
ਹਾਂ, ਇਸ ਤਰ੍ਹਾਂ ਕਰ ਲਓ, ਅਗਰ ਤੁਹਾਨੂੰ ਸਾਰਾ ਕੁਝ ਜਚੂਗਾ ਤੇ ਮੈਨੂੰ ਫੋਨ ਕਰ ਦਿਓ ਤੇ ਫਿਰ ਮੈਂ ਆ ਜਾਊਂਗਾ, ਠੀਕ ਹੈ?
ਠੀਕ ਹੈ।
ਠੀਕ ਹੈ ਭੈਣ ਜੀ, ਇਹ ਵੀ ਗੱਲ ਚੱਲ ਕੋਈ ਗੱਲ ਤੇ ਹੁਣ ਤੂੰ ਨਾਸ਼ਤਾ ਨੁਸ਼ਤਾ ਕਰਕੇ ਨਾ।
ਚੱਲ ਠੀਕ, ਇਹ ਵੀ ਗੱਲ
ਨਹੀਂ, ਮੈਂ ਰੋਟੀ ਮੇਰੀ ਬਾਹਰ ਹੀ ਆ।
ਨਹੀਂ, ਰੋਟੀ ਤਿਆਰ ਹੈਗੀ ਬੇਟਾ।
ਨਹੀਂ,
ਹਾਂ, ਰੋਟੀ
ਚਾਵਲ ਵਗੈਰਾ ਸਭ ਕੁਝ ਬਣਿਆ ਹੈ।
ਲੰਚ ਬਾਹਰ ਕਰਨਾ ਅੱਜ, ਤੇ ਮੇਰੀ ਰੋਟੀ ਬਾਹਰ ਹੀ ਆ।
ਚੱਲ ਫਿਰ ਜਿਸ ਤਰ੍ਹਾਂ ਤੇਰਾ ਦਿਲ ਕਰਦਾ ਹੈਂ?
ਹਾਂ, ਕਰ ਲੈ।
ਤੇ ਫਿਰ ਮੈਂ ਭੈਣ ਜੀ ਦੇਖਦੀ ਹਾਂ।
ਆਹੋ ਵੀ, ਆਹੋ, ਫਿਰ ਆਉਂਦੇ ਪਏ ਤੇ ਚੱਲ ਫਿਰ।
ਚਲੋ, ਮੈਂ ਵੀ ਚੱਲਦਾ ਫਿਰ ਹੁਣ।
ਤਿਆਰੀ ਕਰੀਏ ਕੁਛ।
ਆਓ ਭੈਣ ਜੀ, ਬੈਠੋ, ਬੈਠੋ।
ਬੈਠੋ ਭੈਣ ਜੀ।
ਹੋਰ ਸੁਣਾਓ, ਕੀ ਹਾਲ ਜੀ?
ਹਾਂਜੀ, ਠੀਕ ਠਾਕ, ਵਧੀਆ। ਤੁਸੀਂ ਭੈਣ ਜੀ ਅਚਾਨਕ ਹੀ ਫੋਨ ਕਰਕੇ ਮੈਨੂੰ ਬੁਲਾ ਲਿਆ ਕਿ ਘਰੇ
ਫੇਰ ਕੀ ਹੋਇਆ ਨਾ, ਫੇਰ ਕੀ ਹੋਇਆ? ਤੁਹਾਡਾ ਆਪਣਾ ਘਰ ਹੈ, ਐਡੀ ਕਿਹੜੀ ਗੱਲ ਹੈ? ਜ਼ਰੂਰੀ ਕਿ ਰਿਸ਼ਤੇ ਕਰਕੇ ਹੀ ਸੱਦਣਾ ਸੀ? ਭੈਣਾਂ ਵੀ ਤੇ ਬਣ ਸਕਨੇ ਆ ਨਾ।
ਰਿਸ਼ਤਾ ਨਾ ਸਮਝੋ, ਅਸੀਂ ਆਪਣੇ ਭੈਣਾਂ ਫੇਰ ਕੀ ਹੋਇਆ, ਫਰੈਂਡ ਸਰਕਲ।
ਭੈਣਾਂ ਭੈਣਾਂ ਮੰਜੂ ਨੇ ਮੈਨੂੰ ਦੱਸਿਆ, ਕਹਿੰਦੇ ਬਹੁਤ ਹੀ ਵਧੀਆ ਹੈਗੇ ਆ ਤੇ ਬੇਟੀ ਵੀ ਬਹੁਤ ਵਧੀਆ, ਆਪਣਾ ਉਹਨਾਂ ਦਾ ਸੁਭਾਅ ਵੀ ਬਹੁਤ ਵਧੀਆ। ਮੈਂ ਕਿਹਾ ਹੋਰ ਸਾਨੂੰ ਕੀ ਚਾਹੀਦਾ? ਸਾਨੂੰ ਇਹੋ ਜਿਹੇ ਬੰਦੇ ਚਾਹੀਦੇ।
ਇਹ ਬੇਟੇ ਦੇ
ਮੰਮੀ ਜੀ ਹੈ।
ਹਾਂ, ਇਹ ਮੇਰੀ ਭੈਣ ਹੀ ਹੈ। ਇਹ ਜੋ ਕਰੇਗੀ, ਇਹ ਜੋ ਕਰੇਗੀ ਠੀਕ ਕਰੇਗੀ, ਮੈਨੂੰ ਪਤਾ ਹੈ ਠੀਕ ਕਰੇ। ਨਹੀਂ, ਨਹੀਂ, ਇਹ ਬਹੁਤ ਸੋਚਦੀ ਹੈ, ਬਹੁਤ ਕਰਦੀ, ਤੇ ਅਸੀਂ ਇੱਕ ਦੂਜੇ ਤੋਂ ਬਿਨਾਂ ਤੁਰ ਹੀ ਨਹੀਂ ਸਕਦੇ।
ਭੈਣ ਜੀ।
ਬਸ।
ਚਲੋ ਭੈਣ ਜੀ, ਬਹੁਤ ਵਧੀਆ ਗੱਲ ਹੈ। ਅਸਲ ਵਿੱਚ ਦਰਾਣੀ ਜਠਾਣੀ ਤਾਂ ਭੈਣਾਂ ਹੀ ਹੁੰਦੀਆਂ ਨਾ।
ਹੁੰਦੀਆਂ ਤੇ ਭੈਣਾਂ ਹੀ ਹੈ।
ਤੁਹਾਡੇ ਪੇਕੇ, ਇਹਨਾਂ ਦੇ ਪੇਕੇ, ਇੱਕੋ ਗੱਲ ਆ।
ਹਾਂ। ਹੋਰ। ਇੱਕੋ ਹੀ ਗੱਲ ਹੈ।
ਮੇਰੇ ਨਾ ਸੱਸ ਦੱਸਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ ਕਿ ਜਦੋਂ ਪਹਿਲੇ ਸਮੇਂ ਵਿੱਚ ਨਾ, ਕਿ ਮੰਨ ਲਓ ਕਿ ਜਿਸ ਤਰ੍ਹਾਂ ਦਿਓਰ ਦਾ ਵਿਆਹ ਹੁੰਦਾ ਹੈ ਨਾ, ਤੇ ਉਹਦੇ ਵਿੱਚ ਕੁੜੀ ਨੂੰ ਲੈ ਕੇ ਆਣਾ ਤੇ ਕਈ ਤਾਂ ਮਾਂ ਪਿਓ ਨਾਲ ਨਹੀਂ ਸੀ ਜਾਂਦੇ ਕਿ ਕੀ ਆਪਾਂ ਧੀ ਵਿਆਹ ਕੇ ਲੈ ਕੇ
ਹਾਂਜੀ। ਬਿਲਕੁਲ ਜੀ, ਬਿਲਕੁਲ।
ਹਾਂ, ਇਹ ਤੇ ਹੁੰਦਾ, ਆਹੋ।
ਆਣੀ ਆ। ਇਹ ਚੀਜ਼ਾਂ ਪਹਿਲਾਂ ਸੋਚਦੇ ਹੁੰਦੇ ਸੀ।
ਉਹ ਪਹਿਲਾਂ ਪਹਿਲ ਭੈਣ ਜੀ ਬੜਾ ਕੁਛ ਹੁੰਦਾ ਸੀ।
ਹਾਂ,
ਤੇ ਅੱਜ ਕੱਲ੍ਹ ਬੱਚੇ ਪੜ੍ਹੇ ਲਿਖੇ ਹੈਗੇ ਆ,
ਹਾਂਜੀ।
ਹੋਰ
ਸਭ ਕੁਛ ਆਪਣੀ ਮਰਜ਼ੀ ਨਾਲ ਕਰਨ ਵਾਲੇ ਆ। ਕੋਈ ਉਹੀ ਭੈਣ ਜੀ ਸਗੋਂ ਮੈਨੂੰ ਪੁੱਛਦੇ ਪਏ ਸੀ ਕਿ ਕੁੜੀ ਨੂੰ ਸਭ ਕੁਛ ਆਉਂਦਾ। ਮੈਂ ਕਿਹਾ ਨਹੀਂ ਆਉਂਦਾ ਹੈਗਾ, ਕੋਈ ਗੱਲ ਨਹੀਂ, ਅਸੀਂ ਆਪੇ ਸਿਖਾ ਲਾਂਗੇ।
ਇਹ ਸਿਖਾ ਲਾਂਗੇ, ਐਡੀ ਗੱਲ। ਮੰਜੂ ਸਾਡੀ ਨੂੰ ਨਹੀਂ ਸੀ ਆਉਂਦਾ, ਮੈਂ ਸਾਰਾ ਕੁਝ ਦਾ ਹੁਣ ਇੰਨੀ ਕੁ ਪਰਫੈਕਟ ਹੈ, ਮੈਨੂੰ ਪਿੱਛੇ ਛੱਡਦੀ ਜੇ, ਇੰਨੀ ਪਰਫੈਕਟ ਹੋ ਗਈ ਹੈ ਹਰ ਗੱਲ ਦੇ ਵਿੱਚ।
ਉਹ ਨਹੀਂ ਹੈ ਤੇ ਇਹੋ ਜਿਹੀ ਗੱਲ ਨਹੀਂ ਹੈਗੀ।
ਮੈਨੂੰ ਸਲਾਹਾਂ ਦੇਗੀ, ਭੈਣ ਜੀ ਇੰਝ ਕਰਨਾ ਜੇ।
ਮੇਰੀ ਭੈਣ ਜੀ ਕਿਰਨ ਨੂੰ ਹਰ ਇੱਕ ਕੰਮ ਆਉਂਦਾ ਹੈ।
ਚਲੋ ਵਧੀਆ, ਫਿਰ ਤੇ ਬਹੁਤ
ਹਾਂ
ਪੜ੍ਹਾਈ ਦੇ ਨਾਲ ਨਾਲ ਵੇਖ ਲਓ, ਇਹਨੇ ਟਿਊਸ਼ਨ ਸੈਂਟਰ ਵੀ ਖੋਲ੍ਹਿਆ ਆ, ਕੁਕਿੰਗ ਦਾ ਸਾਰਾ ਕੰਮ ਭੈਣ ਜੀ ਕਰਦੀ।
ਵਧੀਆ ਵਾ।
ਮੈਨੂੰ ਤਾਂ ਕੁਝ ਕਰਨ ਨਹੀਂ ਦਿੰਦੀ। ਉਹ ਤਾਂ ਮੈਂ ਚਲੋ ਪੋਚਿਆਂ ਵਾਸਤੇ ਕਿਹਾ ਚੱਲ ਲੱਗਦੇ, ਪਰ ਉਹ ਵੀ ਕਹਿੰਦੀ ਨਹੀਂ ਮੰਮੀ ਮੈਂ ਕੀ ਕਰਨਾ। ਮੇਰੀ ਕੁੜੀ ਦਾ ਸੁਭਾਅ ਭੈਣ ਜੀ ਬਹੁਤ ਚੰਗਾ ਹੈਗਾ, ਬੜਾ ਬੀਬਾ ਸੁਭਾਅ।
ਨਹੀਂ ਨਹੀਂ, ਮਨ ਤੇ ਆਪ ਮੈਂ ਵੀ ਜਦੋਂ ਰਾਤ ਦੀ ਸਗੋਂ ਦੇਖ ਆਈ ਆ ਨਾ ਉਹਨੂੰ, ਤੇ ਸਗੋਂ ਭੈਣ ਜੀ ਨੇ ਤੇ ਦੇਖਿਆ ਨਹੀਂ, ਫੋਟੋ ਹੀ ਦੇਖੀ ਹੈ, ਤੇ ਮੇਰਾ ਜੀ ਕਰਦਾ ਫਟਾਫਟ ਕੁੜੀ ਆ ਜਾਵੇ ਸਹੀ ਸਾਡੇ ਘਰ ਦੇ ਵਿੱਚ।
ਹਾਂ,
ਤੇ
ਗੋਲਡੀ ਮੇਰਾ ਪੁੱਤਰ ਨਹੀਂ, ਇਹਦਾ ਪਹਿਲਾ, ਇਹਦਾ ਪਹਿਲਾ।
ਨਹੀਂ, ਇਹ ਤੇ ਵਡਿਆਈ
ਗੋਲਡੀ ਇਹਦੀ ਜ਼ਿਆਦਾ ਮੰਨਦਾ, ਮੇਰੀ ਘੱਟ ਮੰਨਦਾ, ਇਹਦੀ ਜ਼ਿਆਦਾ ਮੰਨਦਾ।
ਇਹ ਤੇ ਭੈਣ ਜੀ
ਚਾਚੀ ਜੋ ਕਹਿਣਗੇ ਮੈਂ ਉਹੀ ਕਰਨਾ ਵਾ।
ਭੈਣ ਜੀ ਤੁਹਾਨੂੰ ਕਿਰਨ ਪਸੰਦ ਹੈ ਨਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਬਹੁਤ।
ਕੋਈ ਇਹ ਪੁੱਛਣ ਵਾਲੀ ਗੱਲ?
ਹਾਂ
ਤੁਹਾਡੀ ਕਿਰਨ ਨਹੀਂ, ਉਹ ਸਾਡੀ ਕਿਰਨ ਹੈਗੀ ਹੈ।
ਹਾਂ, ਇਹਨੇ ਮੈਨੂੰ ਆਂਦੇ ਹੀ ਪੁੱਛੇ ਦੱਸਿਆ, ਮੈਂ ਕਿਹਾ ਹੋਰ ਕੀ ਚਾਹੀਦਾ, ਤੂੰ ਠੀਕ ਹੀ ਦੇਖਿਆ ਨਾ, ਗੱਲ ਖਤਮ, ਤੂੰ ਗੱਲ ਚਾਲੂ ਕਰ।
ਭੈਣ ਜੀ ਚਲੋ ਬੇਟਾ ਮੈਨੂੰ ਫੋਟੋ ਤੇ ਬਹੁਤ ਸੋਹਣਾ ਲੱਗਾ, ਵਧੀਆ ਮਾਲਕ ਨੇ ਜੋੜੀ ਵੀ ਬਹੁਤ ਸੋਹਣੀ ਬਣਾਈ,
ਠੀਕ ਹੈ ਜੀ।
ਹਾਂ, ਹਾਈਟ ਬਹੁਤ ਵਧੀਆ, ਗੋਲਡੀ ਦਾ ਵੀ ਸੁਭਾਅ ਬਹੁਤ ਵਧੀਆ, ਸਾਡੇ ਗੋਲਡੀ ਬਹੁਤ ਸੁਭਾਅ।
ਦੋਵਾਂ ਦੀ ਹਾਈਟ ਹੈ ਨਾ ਬਹੁਤ ਵਧੀਆ ਹੈਗੀ ਹੈ। ਹਾਂਜੀ ਭੈਣ ਜੀ, ਪਰ ਇੱਕ ਗੱਲ ਕਰਕੇ ਆਏ ਸੀ ਕਿ ਕੁੜੀ ਨੂੰ ਆਪਾਂ ਚੁੰਨੀ ਚੜਾ ਕੇ ਲੈ ਕੇ ਆਉਣਾ, ਵਿਆਹ ਨਹੀਂ ਕਰਨਾ, ਗੱਜ ਵੱਜ ਕੇ ਨਹੀਂ ਵਿਆਹ ਕਰਨਾ, ਚੁੰਨੀ ਚੜਾ ਕੇ ਲੈ ਕੇ ਆਉਣਾ।
ਹਾਂਜੀ,
ਪਰ ਭੈਣ ਜੀ ਕਿਰਨ ਦੀਆਂ ਤੇ ਰੀਝਾਂ ਹੀ ਬਹੁਤ ਹੈਗੀਆਂ।
ਭੈਣ ਜੀ ਤੁਸੀਂ ਜੇ ਤੁਹਾਡਾ ਕਹਿੰਦੇ ਆ ਨਾ ਕਿ ਕੁੜੀ ਦੀਆਂ ਖਾਹਿਸ਼ਾਂ ਬੜੀਆਂ, ਮੈਂ ਤਾਂ ਕਹਿੰਦੀ ਕੱਲ੍ਹ ਹੀ ਇੰਨੇ ਖਰਚੇ ਪਾਣੇ। ਤੁਹਾਡੇ ਘਰ ਵੀ ਸਭ ਕੁਝ ਹੈ, ਸਾਡੇ ਘਰ ਵੀ ਸਭ ਕੁਝ ਹੈ, ਪਰਮਾਤਮਾ ਦਿੱਤਾ ਸਭ ਕੁਝ ਹੈਗਾ ਜੇ, ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਬਾਕੀ ਬੱਚਿਆਂ ਦੀ ਰਜਾਮੰਦੀ ਹੈ ਤੇ ਬਾਕੀ ਹੋਰ ਖਰਚਾ ਕੱਲ੍ਹ ਹੀ ਇੰਨਾ ਕਰਨਾ ਤੁਸੀਂ ਐਵੇਂ। ਇਹੀ ਕਿਤੇ ਗਰੀਬ ਕੁੜੀਆਂ ਦੇ ਵਿਆਹ ਹੁੰਦੇ ਆ, ਸੰਸਥਾ ਹੁੰਦੀ ਹੈ, ਅਸੀਂ ਉੱਥੇ ਦੇ ਦਿਆਂਗੇ ਪੈਸੇ, ਕੀ ਲੋੜ ਹੈ ਐਵੇਂ ਰਿਸ਼ਤੇਦਾਰ ਕਿਹੜਾ ਭਾਈ ਬਾਹਰ ਹੈ, ਤੁਸੀਂ ਇਕੱਲੇ ਕੱਲ੍ਹ ਹੀ ਆਪਣੇ ਤੇ ਖੇਚਲ ਇੰਨੀ ਪਾਣੀ ਹੈ।
ਠੀਕ ਕਹਿ ਰਹੇ ਹੋ ਭੈਣ ਜੀ, ਠੀਕ। ਮੈਂ ਵੀ ਕੱਲ੍ਹ ਇਹਨਾਂ ਨੂੰ ਇਹੀ ਗੱਲ ਕੀਤੀ, ਮੈਂ ਕਿਹਾ ਅਸੀਂ ਆਪੇ ਰਲ ਮਿਲ ਕੇ ਕਰ ਲਾਂਗੇ।
ਹਾਂ, ਤੇ ਹੋਰ
ਤੇ ਹੁਣ ਸਾਡੀ ਦੀਦੀ ਦਾ ਜਦੋਂ ਵਿਆਹ ਸੀ, ਮੇਰੇ ਬੇਟੇ ਦੀ ਮੈਰਿਜ ਸੀ, ਸਭ ਕੁਛ ਭੈਣ ਜੀ ਨੇ ਅੱਗੇ ਲਾ ਕੇ ਕੀਤਾ।
ਹਾਂਜੀ
ਅਸੀਂ ਉਹਨਾਂ ਨੂੰ ਵੀ ਇਹੀ ਕਹਿ ਤਾ, ਅਸੀਂ ਰਲ ਮਿਲ ਕੇ ਆਪੇ ਵਿਆਹ ਕਰ ਲਾਂਗੇ, ਤੁਸੀਂ ਇੰਨੀ ਦੂਰੋਂ ਆਉਣਾ, ਟੈਨਸ਼ਨ ਦੀ ਕੋਈ ਲੋੜ ਨਹੀਂ। ਤੇ ਤੁਹਾਡੇ ਸਾਹਮਣੇ ਵੇਖ ਲਓ,
ਇੰਨਾ ਖਲੇਰਾ ਪਾਉਣ ਦੀ ਲੋੜ ਹੀ ਕੀ ਹੈ? ਐਵੇਂ ਚਾਰ ਰਿਸ਼ਤੇ ਉੱਧਰ ਇਕੱਠੇ ਕਰ, ਉੱਧਰ ਇਕੱਠੇ, ਰਿਸ਼ਤੇਦਾਰ ਕਿਹੜੇ ਖਾ ਪੀ ਕੇ ਭੈਣ ਜੀ ਚਲੇ ਜਾਂਦੇ ਆ, ਕਿਹੜੇ ਕੋਈ ਖੁਸ਼ ਘੱਟ ਹੀ ਹੁੰਦੇ ਆ, ਐਵੇਂ ਵੇਖ ਵੇਖ ਕੇ ਹੀ ਕਰਦੇ ਰਹਿੰਦੇ ਆ, ਇਹ ਨੁਕਸ ਹੀ ਕੱਢਦੇ ਆ, ਇਹ ਨਹੀਂ ਠੀਕ, ਉਹ ਨਹੀਂ ਠੀਕ। ਤੇ ਬੱਚੇ ਸਾਡੇ ਰਾਜੀ ਰਹਿਣ, ਅਸੀਂ ਖੁਸ਼ ਆ ਆਪਣੇ ਬੱਚਿਆਂ ਨਾਲ, ਬੱਚੇ ਸਾਡੇ ਖੁਸ਼ ਆ, ਫਿਰ ਅਸੀਂ ਕੀ ਕਰਨਾ ਐਵੇਂ ਇਕੱਠੇ ਕਰਨ ਦੀ।
ਸਾਰੀਆਂ ਗੱਲਾਂ ਚੋਂ ਗੱਲਾਂ ਜਿਸ ਤਰ੍ਹਾਂ ਤੁਹਾਨੂੰ ਸਹੀ ਲੱਗਦਾ।
ਹਾਂ
ਭੈਣ ਜੀ ਭੈਣ ਜੀ, ਤੁਹਾਡੀ ਇੰਨੀ ਵਧੀਆ ਸੋਚ ਕਿ ਤੁਸੀਂ ਇਹ ਸੋਚਿਆ ਕਿ ਕਿੰਨਾ ਕਹਿੰਦੇ ਜਿਹੜਾ ਵਿਆਹਾਂ ਤੇ ਆਪਾਂ ਇੰਨਾ ਲੱਖਾਂ ਰੁਪਈਆ ਖਰਚ ਕਰਨਾ, ਉਹ ਕਿਸੇ
ਲੱਖਾਂ ਹੀ ਲੱਗ ਜਾਂਦੇ ਆ।
ਤੇ ਹੋਰ
ਜਿਹੜੀਆਂ ਗਰੀਬ ਧੀਆਂ ਜਿੱਥੇ ਵਿਆਹ ਹੁੰਦੇ ਕਈ ਸੰਸਥਾ ਵਿੱਚ, ਉੱਥੇ ਪੈਸੇ ਦਿੱਤੇ ਜਾਣ।
ਤੇ ਹੋਰ
ਭੈਣ ਜੀ, ਤੁਹਾਡੀ ਸੋਚ ਬੜੀ ਵਧੀਆ
ਬਿਲਕੁਲ।
ਹਾਂ,
ਕਿ ਆਪਣੀ ਧੀ ਦੇ ਵਿਆਹ ਵਿੱਚ ਲੱਖਾਂ ਹਜ਼ਾਰਾਂ ਖਰਚ ਕਰ ਲਈਦੇ ਆ, ਹਜ਼ਾਰਾਂ ਤੇ ਅੱਜ ਕੱਲ੍ਹ ਹੁੰਦੇ ਹੀ ਨਹੀਂ, ਲੱਖਾਂ ਹੀ ਖਰਚ ਹੁੰਦੇ ਆ, ਤੇ ਉਹੋ ਹੀ ਪੈਸੇ ਅਸਾਂ ਕਿਸੇ ਸੰਸਥਾ ਨੂੰ ਦੇ ਦਈਏ, ਗਰੀਬ ਬੱਚਿਆਂ ਦੇ ਵਿਆਹ ਹੁਣ।
ਲੱਖਾਂ ਲਾਉਂਦੇ ਆ ਕਿਸੇ ਗਰੀਬ ਦੇ। ਹੋਰ
ਭੈਣ ਜੀ, ਬੜੀ ਭਾਗਾਂ ਵਾਲੀ ਭੈਣ ਜੀ ਮੈਂ, ਮੇਰੀ ਗੱਲ ਸੁਣੋ,
ਤੇ ਹੋਰ ਕੀ ਹੈ। ਹਾਂ,
ਭੈਣ ਜੀ ਹੱਥ ਨਾ ਜੋੜੋ, ਹੱਥ ਕਾਹਦੇ ਵਾਸਤੇ ਜੋੜ।
ਤੁਸੀਂ ਫਿਕਰ ਨਾ ਕਰੋ, ਕਿਸੇ ਗੱਲ ਦੀ ਫਿਕਰ ਹੀ ਨਾ ਕਰੋ, ਅਸੀਂ ਤੁਹਾਡੇ ਨਾਲ ਹਾਂ। ਜਿਸ ਤਰ੍ਹਾਂ ਤੁਸੀਂ ਕਹੋਗੇ ਰਜਾਮੰਦੀ ਨਾਲ ਸਾਰਾ ਕੁਝ ਹੋਏਗਾ।
ਭੈਣ ਜੀ, ਤੁਹਾਡੀ ਇੱਕ ਮੈਂ ਗੱਲ ਟੋਕਣ ਲੱਗੀ ਹਾਂ, ਜੇ ਤੁਹਾਨੂੰ ਸਹੀ ਲੱਗੇ ਤੇ।
ਹਾਂਜੀ
ਉਹ ਨਾ ਬਾਣੀ ਦਾ ਵੀ ਫੋਨ ਆਇਆ ਸੀ ਨਾ, ਤੇ ਬਾਣੀ ਨੂੰ ਕੋਈ ਕੰਮ ਪੈ ਗਿਆ ਸੀ ਤੇ ਇਸ ਕਰਕੇ ਇਹਨਾਂ ਦੇ ਨਾਲ ਨਹੀਂ ਆਏ।
ਹਾਂਜੀ, ਠੀਕ ਹੈ।
ਕੱਲ ਬਾਣੀ ਨੇ ਤੇ ਆਣਾ ਹੀ ਆਣਾ ਤੁਹਾਡੇ ਨਾਲ, ਤੇ ਕਿਰਨ ਨੂੰ ਵੀ ਨਾਲ ਬੁਲਾ ਲਵੋ।
ਆਹੋ, ਤੇ ਲੈ ਆਵੋ ਤੁਸੀਂ ਕਿਰਨ ਨੂੰ ਵੀ ਲੈ ਆਵੋ।
ਕਿਰਨ ਨੂੰ ਵਿਆਹ ਤੋਂ ਪਹਿਲਾਂ ਹੀ?
ਉਹ ਕੋਈ ਗੱਲ ਨਹੀਂ ਭੈਣ ਜੀ, ਅਸੀਂ ਇਹੋ ਜਿਹੇ ਵਿਚਾਰਾਂ ਦੇ ਨਹੀਂ ਹੈਗੇ, ਕੋਈ ਗੱਲ ਨਹੀਂ।
ਤੇ ਫਿਰ ਕਿਉਂ?
ਕਿਰਨ ਦਾ ਬਣਨਾ ਹੀ ਹੈ ਘਰ, ਅੱਜ ਨਹੀਂ ਤੇ ਕੱਲ੍ਹ ਤੇ ਉਹਦਾ ਬਣਨਾ ਹੀ ਹੈ ਘਰ।
ਆ ਇਹ ਵੇਖੋ, ਅਸੀਂ ਕਿਹੜੀਆਂ ਕੱਚੀਆਂ ਗੱਲਾਂ ਕਰਨੇ, ਪਹਿਲਾਂ ਕੁੜੀ ਨੂੰ ਦੇਖਣ ਜਾਣਾ, ਅਸੀਂ ਕਹਿ ਦਈਏ ਸਾਨੂੰ ਨਹੀਂ ਰਿਸ਼ਤਾ ਮਨਜ਼ੂਰ, ਸਾਨੂੰ ਤੇ ਕੁੜੀ ਪਸੰਦ ਹੀ ਪਸੰਦ ਹੈ।
ਹਾਂ, ਐਵੇਂ ਤੁਹਾਨੂੰ ਜਾ ਕੇ ਖੇਚਲ ਪਾਈਏ, ਕੁੜੀ ਵੇਖਣ ਜਾਈਏ, ਤੁਸੀਂ ਕੁੜੀ ਨਾਲ ਲੈ ਆਓ, ਗੱਲ ਖਤਮ।
ਹੋਰ
ਮੰਜੂ ਨੂੰ ਪਸੰਦ ਆ, ਮੈਨੂੰ ਵੀ ਪਸੰਦ ਆ, ਗੱਲ ਖਤਮ।
ਭੈਣ ਜੀ, ਤੁਹਾਡੇ ਆਂਢ ਗੁਆਂਢ ਜਾਂ ਰਿਸ਼ਤੇਦਾਰ ਕੁਝ ਕਹਿਣਗੇ ਵਿਆਹ ਤੋਂ ਪਹਿਲਾਂ ਕੁੜੀ ਆ ਗਈ ਆ।
ਕੁਛ ਨਹੀਂ ਕਹਿੰਦੇ,
ਮੇਰੀ ਗੱਲ ਸੁਣ,
ਉਹ ਕੁਛ ਨਹੀਂ, ਅਸੀਂ ਦੱਸਣਾ ਕਿਸੇ ਨੂੰ ਕੁੜੀ ਇੱਥੇ ਆਈ ਹੈ, ਅਸੀਂ ਕਿਸੇ ਨੂੰ ਦੱਸਣਾ ਥੋੜ੍ਹੀ ਹੈ।
ਆ ਨਾਲੇ ਆਂਢ ਗੁਆਂਢ ਆਪੋ ਆਪਣੇ, ਅਸੀਂ ਨਾਲੇ ਧੀ ਬਣਾ ਕੇ ਲਿਆਣੀ ਹੈ, ਜਿਹੜਾ ਮਰਜ਼ੀ ਸਾਡੇ ਘਰ ਆਵੇ।
ਹਾਂ,
ਅੱਜ ਤੇ ਕਿਸੇ ਨੂੰ ਸਾਨੂੰ ਸਹੀ ਹੈ ਨਾ, ਅਸੀਂ ਦੁਨੀਆਂਦਾਰੀ ਕੋਲੋਂ ਕੀ ਲੈਣਾ। ਤੇ ਤੁਸੀਂ ਲੈ ਆਓ ਸਵੇਰੇ ਉਹਨੂੰ ਨਾਲ।
ਗੱਲ ਸਹੀ, ਮੰਜੂ ਸਹੀ ਕਰਦੀ ਵੀ ਗੱਲ, ਅਸੀਂ ਕੀ ਲੋਕਾਂ ਕੋਲੋਂ ਲੈਣਾ। ਭੈਣ ਜੀ, ਭੈਣ ਇੱਕ ਗੱਲ ਦੱਸੋ, ਦੇਖੋ ਜਦੋਂ ਅਸੀਂ ਰਿਸ਼ਤਾ ਜੋੜਨੇ ਆ ਤਾਂ ਅਸੀਂ ਕਹਿੰਦੇ ਮੁੰਡਾ ਆ ਕੇ ਘਰ ਬਾਰ ਦੇਖ ਲੈ, ਜਿੱਥੇ ਜਾ ਕੇ ਬਹਿਣਾ ਉਹਨੇ ਸਹੁਰਾ ਘਰ।
ਹਾਂਜੀ ਭੈਣ ਜੀ। ਹਾਂਜੀ
ਸਹੀ ਕਹਿੰਦੇ ਵੇ।
ਤਾਂ ਅਸੀਂ ਕੁੜੀ ਨੂੰ ਕਿਉਂ ਨਹੀਂ ਕਹਿੰਦੇ ਵੀ ਉਹ ਵੀ ਆ ਕੇ ਜਿੱਥੇ ਰਹਿਣਾ ਉਹਨੇ ਆਪਣਾ ਸਹੁਰਾ ਘਰ ਦੇਖ ਲਵੇ, ਉਹਦਾ ਵੀ ਤਾਂ ਪੂਰਾ ਹੱਕ ਹੈ ਨਾ। ਜੇ ਅਸੀਂ ਕਹਿੰਦੇ ਕੁੜੀ ਮੁੰਡਾ ਬਰਾਬਰ ਹੈਗੇ ਆ, ਤਾਂ ਕੁੜੀ ਕਿਉਂ ਨਹੀਂ ਆ ਸਕਦੀ ਇੱਥੇ?
ਭੈਣ ਜੀ,
ਉਹ ਵੀ ਆ ਕੇ ਆਪਣਾ ਘਰ ਬਾਰ ਦੇਖੇ, ਜਿੱਥੇ ਆ ਕੇ ਉਹਨੇ ਹਮੇਸ਼ਾ ਲਈ ਰਹਿਣਾ।
ਭੈਣ ਜੀ, ਤੁਹਾਡੀ ਸੋਚ ਇੰਨੀ ਵਧੀਆ।
ਹੋਣੀ ਚਾਹੀਦੀ ਭੈਣ ਜੀ, ਸਾਡੀ ਦੋਨਾਂ ਭੈਣ ਜੀ ਦੀਦੀਆਂ ਦੀ ਇੱਕੋ ਹੀ ਸੋਚ ਹੈ, ਸਾਡੇ ਘਰ ਨਹੀਂ ਉਹੋ ਜਿਹੀ ਕੋਈ ਗੱਲ ਹੈਗੀ।
ਹਾਂ, ਇੱਕੋ ਹੀ ਦੇਖੋ, ਕੋਈ ਗੱਲ ਨਹੀਂ, ਤੁਸੀਂ ਇੱਕ ਕੱਲ੍ਹ ਬੰਦਾ ਪਰਸੋਂ ਬੰਦਾ ਪ੍ਰੋਗਰਾਮ, ਤੇ ਤੁਸੀਂ ਕੁੜੀ ਨਾਲ ਲੈ ਕੇ ਆਓ।
ਠੀਕ ਹੈ ਭੈਣ ਜੀ, ਠੀਕ ਹੈ ਭੈਣ ਜੀ, ਮੈਂ ਅੱਜ ਹੀ ਇਹਨਾਂ ਨਾਲ ਗੱਲ ਕਰਦੀ ਹਾਂ ਤੇ
ਹੋਰ ਅਸੀਂ ਲੈ ਕੇ, ਹਾਂ,
ਹਾਂ ਹਾਂ ਕਰ
ਉਹਨਾਂ ਨੇ ਵੀ ਬੜੇ ਖੁਸ਼ ਹੋਣਾ ਭੈਣ ਜੀ, ਬਹੁਤ ਖੁਸ਼ ਹੋਣਾ ਕਿ ਮੇਰੀ ਧੀ ਨੂੰ ਇੰਨੀ ਵਧੀਆ ਸੋਚ ਵਾਲਾ ਪਰਿਵਾਰ
ਤੇ ਹੋਰ ਕੀ,
ਪਰਿਵਾਰ
ਮਿਲਿਆ। ਭੈਣ ਜੀ,
ਅਸੀਂ ਆਪਣੀ ਧੀ ਬਣਾ ਕੇ ਲਿਆਉਣੀ ਹੈ, ਨੂੰਹ ਨਹੀਂ ਲਿਆਉਣੀ, ਧੀ ਲਿਆਉਣੀ ਹੈ ਆਪਣੇ ਘਰ।
ਭੈਣ ਜੀ, ਤੁਹਾਡੀ
ਤੁਸੀਂ ਇਹ ਮਤ
ਹਾਂ
ਬਹੁਤ ਵਧੀਆ
ਸੋਚਣਾ,
ਹਾਂ,
ਸੋਚ ਹੈਗੀ।
ਤੁਸੀਂ ਇਹ
ਕਿਸੇ ਭੈਣ ਜੀ ਕਿਸੇ ਗੱਲ ਦੀ ਫਿਕਰ ਕਰਨ ਦੀ ਲੋੜ ਨਹੀਂ ਤੁਹਾਨੂੰ।
ਠੀਕ ਹੈ ਭੈਣ ਜੀ, ਫਿਰ ਮੈਂ ਫਿਰ ਪ੍ਰੋਗਰਾਮ ਸੈੱਟ
ਨਾ ਤੁਸੀਂ ਪ੍ਰੋਗਰਾਮ ਬਣਾਓ। ਹਾਂ
ਹਾਂਜੀ ਹਾਂਜੀ, ਜ਼ਰੂਰ
ਕਰਕੇ ਤੇ ਪਾਪਾ ਨਾਲ ਗੱਲ
ਹਾਂ,
ਜ਼ਰੂਰ ਜ਼ਰੂਰ।
ਕਰਕੇ ਤੇ ਫਿਰ ਆਉਂਦੇ ਆਪਾਂ।
ਠੀਕ ਹੈ, ਠੀਕ ਠੀਕ ਹੈ।
ਠੀਕ ਹੈ ਭੈਣ ਜੀ। ਅੱਛਾ ਭੈਣ ਜੀ,
ਨਹੀਂ, ਖਾਣਾ ਤਿਆਰ ਜੇ, ਖਾਣਾ
ਅੱਛਾ ਅੱਛਾ ਅੱਛਾ, ਖਾਣਾ ਤਿਆਰ ਜੀ,
ਨਹੀਂ ਭੈਣ ਜੀ, ਨਹੀਂ ਭੈਣ ਜੀ।
ਖਾ ਕੇ ਜਾਓ। ਉਹ 2 ਮਿੰਟ ਲੱਗਣੇ ਭੈਣ ਜੀ, ਤੁਸੀਂ ਬਿਠਾਓ ਤੇ ਖਾਣਾ ਤਿਆਰ ਹੈ, ਮੈਂ ਲੈ ਕੇ ਆਈ।
ਖਾਣਾ ਤਿਆਰ ਹੈ, ਇਸ ਤਰ੍ਹਾਂ ਨਹੀਂ ਭੇਜਣਾ, ਖਾਣਾ ਖਾ ਕੇ ਜਾਓ। ਹਾਂ ਹਾਂ।